ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਲੋਕਲੀ ਗਏ ਪੰਚਕੂਲਾ ਵਿੱਚ, ਇੰਡੀਅਨ ਸਾਇੰਸ ਫੈਸਟੀਵਲ ਸੀਗਾ, ਉੱਥੇ ਗਏ ਅਤੇ ਕਾਫੀ ਮਤਲਬ ਵਧੀਆ ਡੈਕੋਰੇਸ਼ਨ ਕਰ ਰੱਖੀ ਸੀਗੀ, ਪਰ ਉੱਥੇ ਜਿਹੜੇ ਲਾਈਕ ਤੁਹਾਨੂੰ ਫ੍ਰੀ ਐਂਟਰੀ ਸੀਗੀ, ਕੋਈ ਚਾਰਜਿਸ ਵਗੈਰਾ ਨਹੀਂ ਸੀਗੇ। ਅਤੇ ਕੁਛ ਕੁਛ ਚੀਜ਼ਾਂ ਸੀਗੀਆਂ ਵੀ ਜਿਹੜੇ ਸਟੂਡੈਂਟਸ ਲਈ ਹੀ, ਮਤਲਬ ਸਟੂਡੈਂਟ ਹੀ ਜਾ ਸਕਦੇ ਆ ਉੱਥੇ, ਮਤਲਬ ਦੂਜੇ ਲੋਕ ਦੀ ਐਂਟਰੀ ਲਾਈਕ ਨਹੀਂ ਸੀਗੀ ਉੱਥੇ, ਪਰ ਜਿੱਥੇ ਜਿੱਥੇ ਸੀਗੀ ਅਸੀਂ ਉੱਥੇ ਉੱਥੇ ਐਕਸਪਲੋਰ ਕਰ ਲਿਆ। ਇਹ ਹੈ ਜਿਹੜਾ ਸਭ ਤੋਂ ਪਹਿਲਾਂ ਇਕਵਿਪਮੈਂਟ, ਇਹ ਹੈਗਾ ਹੈ ਅਰਥਕੁਏਕ, ਸਾਨੂੰ ਪਹਿਲਾਂ ਹੀ ਪ੍ਰਡਿਕਟ ਕਰ ਦਿੰਦਾ ਕਿ ਅਰਥਕੁਏਕ ਆਉਣ ਵਾਲਾ। ਇਹਨਾਂ ਦੀ ਮਸ਼ੀਨ ਸੀਗੀ ਇੱਥੇ। ਕਾਫੀ ਅਸੀਂ ਅਲੱਗ-ਅਲੱਗ ਵਿਗਿਆਨ ਦੇ ਲਾਈਕ ਉਹਨਾਂ ਦੀ ਇਨਵੈਂਸ਼ਨਸ ਦੇਖੀਆਂ, ਲੋਕਾਂ ਨੇ ਕੀਤੀਆਂ ਹੋਈਆਂ ਸੀਗੀਆਂ ਉੱਥੇ। ਕਾਫੀ ਖੂਬਸੂਰਤੀ ਸੀਗੀ, ਕਾਫੀ ਹੱਦ ਤੱਕ ਲਾਈਕ ਉਹਨਾਂ ਦੀਆਂ ਇਨਵੈਂਸ਼ਨ ਸੀਗੀਆਂ ਅਲੱਗ-ਅਲੱਗ। ਉਹਨਾਂ ਦੀਆਂ ਅਲੱਗ-ਅਲੱਗ ਲਾਈਕ ਸਾਇੰਟਿਸਟਾਂ ਦੀਆਂ ਇਨਵੈਂਸ਼ਨ ਸੀਗੀਆਂ। ਸਭ ਆਪਣੇ ਮਾਡਲਸ ਵਗੈਰਾ ਲੈ ਕੇ ਆਏ ਸੀਗੇ, ਸਾਰੇ ਆਪਣੇ ਮਾਡਲਸ ਐਂਡ ਇਨਵੈਂਸ਼ਨਸ ਐਕਸਪਲੇਨ ਕਰ ਰਹੇ ਸੀਗੇ ਸਾਰਿਆਂ ਨੂੰ ਉੱਥੇ। ਇਹ ਇੱਥੇ ਇੱਕ ਥ੍ਰੀ ਡੀ ਮਾਡਲ ਹੈ, ਤੁਹਾਨੂੰ ਸ਼ਾਇਦ ਕੈਮਰੇ 'ਚ ਇੰਨਾ ਦਿਖ ਨਾ ਰਿਹਾ ਹੋਵੇ, ਬਟ ਕਿੰਨਾ ਵਧੀਆ ਥ੍ਰੀ ਡੀ ਮਾਡਲ ਬਣਾਇਆ ਹੋਇਆ। ਇਹ ਕੋਈ ਯੰਤਰ ਹੈ ਜਿਹੜਾ ਅੰਡਰ ਸੀ ਜਾਂਦਾ, ਮਤਲਬ ਕੋਈ ਮਰੀਨ, ਮਤਲਬ ਇਹਨਾਂ ਦਾ ਹੁੰਦਾ ਜਿਹੜਾ ਸਮੁੰਦਰ ਦੇ ਨੀਚੇ ਜਾਂਦਾ ਇਹ ਇੰਸਟਰੂਮੈਂਟ। ਇਹ ਤੋਂ ਬਾਅਦ ਲੋਕਾਂ ਨੇ ਆਪਣੇ ਲਾਈਕ ਹਾਈ ਇਹ ਹਾਈਬ੍ਰਿਡ ਸੀਡ ਸੀਗੇ, ਇਹਨਾਂ ਨੇ ਹਾਈਬ੍ਰਿਡ ਸੀਡਸ ਰੱਖ ਰੱਖੇ ਸੀਗੇ, ਐਕਸਪਲੇਨ ਕਰ ਰਹੇ ਸੀਗੇ। ਫਿਰ ਅਸੀਂ ਇੱਥੇ ਗਏ, ਇੱਥੇ ਇਹਨਾਂ ਨੇ ਕਾਫੀ ਮਤਲਬ ਪ੍ਰੀਜ਼ਰਵ ਕਰਕੇ ਰੱਖੀਆਂ ਹੋਈਆਂ ਸੀਗੀਆਂ ਚੀਜ਼ਾਂ, ਜਿਵੇਂ ਤੁਹਾਨੂੰ ਅਵਸ਼ੇਸ਼ ਮਿਲ ਜਾਣਗੇ ਪੱਥਰਾਂ ਦੇ ਉੱਤੇ, ਪੱਤਿਆਂ ਦੇ, ਜਾਨਵਰਾਂ ਦੇ। ਇਸ ਖੇਤੀ ਵਿੱਚ ਹੀ ਲਾਈਕ ਇਹਨਾਂ ਦਾ ਮਿਊਜ਼ੀਅਮ ਹੈ। ਇਹ ਸਾਨੂੰ ਦੱਸ ਰਹੇ ਸੀਗੇ ਵੀ ਸਾਡਾ ਮਿਊਜ਼ੀਅਮ ਹੈ, ਉੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਉਹਨਾਂ ਨੇ ਸਾਨੂੰ ਆਪਣਾ ਸਾਰਾ ਪ੍ਰੋਸੈਸ ਲਾਈਕ ਐਕਸਪਲੇਨ ਕੀਤਾ, ਕਿਵੇਂ ਉਹ ਕਸੌਲੀ ਦੇ ਜਿਹੜੇ ਪਹਾੜ ਆ ਉਹਨਾਂ ਤੋਂ ਇਹ ਲਾਈਕ ਇਹ ਪੱਥਰ ਵਗੈਰਾ ਪ੍ਰੀਜ਼ਰਵ ਕਰਦੇ ਨੇ, ਕਿਉਂਕਿ ਉਹ ਦੱਸ ਰਹੇ ਸੀ ਵੀ ਲੋਕਲ ਲੋਕਾਂ ਨੂੰ ਇੰਨੀ ਪਹਿਚਾਣ ਨਹੀਂ ਹੁੰਦੀ, ਬਟ ਜਿੱਥੇ ਵੀ ਕਈ ਵਾਰ ਕੰਸਟਰਕਸ਼ਨ ਹੁੰਦੀ ਆ, ਅਸੀਂ ਉੱਥੇ ਜਾਂਦੇ ਹਾਂ, ਦੇਖਦੇ ਹਾਂ, ਇਹੋ ਜਿਹੇ ਪੱਥਰ ਮਿਲ ਜਾਂਦੇ ਆ ਜਿਨ੍ਹਾਂ ਦੇ ਲਾਈਕ ਕਾਫੀ ਸਾਲ ਪੁਰਾਣੀ ਲਾਈਫ ਹੁੰਦੀ ਆ, ਅਤੇ ਇਹ ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖ ਲੈਂਦੇ ਆ ਮਿਊਜ਼ੀਅਮ ਦੇ ਵਿੱਚ।
एडवाइस ये कि आप अपनी कार में जाके बैठ सकते हो, आपके कार के ऊपर, कार के सरफेस पे चार्ज होता है, कार के अंदर सेम चीज इसमें सारा।
<laughs>
काम कर रहा है ना,
इस वेबसाइट में जाइए, एक्सप्रेस डॉट इन में, तो मेरा कॉन्टैक्ट नंबर उसमें आ जाए।
ग्राउंड देखो, इसको आयनाइज करेंगे। इसके अंदर भी गैस नियॉन है।
वो डिफरेंट काइंड ऑफ पावर plant से आता है, उसमें it is one of that, right? Actual में क्या है कि न्यूक्लियर पावर प्लांट में आप जैसे देखे होंगे कि जैसे अदर पावर प्लांट और इसमें डिफरेंस तो।
Air quality forecasting system along with its high accuracy.
The topmost meteorologists and experts swung into action to create.
More C O two in the atmosphere increases Earth's temperature. In this data set, the darker the red, the greater the change.
ਤੇ ਉਹ ਤੋਂ ਬਾਅਦ ਜੇ ਤੁਸੀਂ ਨਾ ਆਪਣਾ ਮਤਲਬ ਕਈ ਐਪਸ ਆਪਾਂ ਯੂਜ਼ ਕਰਦੇ ਹਾਂ ਵੈਦਰ ਲਈ, ਪਰ ਜਿਹੜੀ ਇਹਨਾਂ ਦੀ ਐਪਸ ਹੁੰਦੀ ਹੈ national centre like national centre ਦੀ ਵੈਦਰ ਫੋਰਕਾਸਟਿੰਗ ਜਿਹੜੀ ਐਪ ਹੁੰਦੀ ਆ, ਉਹ ਤੁਹਾਨੂੰ ਲੱਗਦਾ ਉਹ ਤੋਂ ਐਕੂਰੇਟ ਡਾਟਾ ਮਿਲਦਾ ਤੁਹਾਨੂੰ rather than other apps.
And it will be taken to the flash chamber. Flash chamber will be uh, uh, pressure will be less and the water will be sprayed in a minute particles. So since the pressure is less, what will happen? This vapor, uh, this water droplets will be converted.
ਕਾਫੀ ਹੱਦ ਤੱਕ ਲੋਕ ਆਏ ਹੋਏ ਸੀਗੇ, ਇੰਨੀਆਂ ਸੋਹਣੀਆਂ ਇਨਵੈਂਸ਼ਨਸ ਲੋਕਾਂ ਨੇ ਦੱਸੀਆਂ। ਇਹ ਸੀਗਾ ਐਂਟਾਰਕਟਿਕਾ ਦਾ ਮਾਡਲ। ਇੱਥੇ ਸਾਰਾ ਉਹਨਾਂ ਨੇ ਐਂਟਾਰਕਟਿਕਾ 'ਚ ਦਾ ਐਕਸਪਲੇਨ ਕੀਤਾ ਹੋਇਆ ਸੀਗਾ। ਇੰਡੀਅਨ ਜਿਹੜਾ ਪ੍ਰੋਗਰਾਮ ਚੱਲ ਰਿਹਾ ਐਂਟਾਰਕਟਿਕਾ 'ਚ, ਇੱਥੇ ਉਹ ਐਕਸਪਲੇਨ ਕਰ ਰਹੇ ਸੀਗੇ ਵੀ ਕਿਵੇਂ ਇਹ ਪ੍ਰੋਸੈਸ ਹੁੰਦਾ, ਸਾਰਾ ਐਕਸਪਲੇਨ ਕਰ ਰਹੇ ਸੀਗੇ ਵੀ ਇੰਡੀਆ ਵੀ ਉੱਥੇ ਆਪਣੇ ਲਾਈਕ ਇਨਵੈਂਸ਼ਨਸ ਔਰ ਆਪਣੀ ਸਾਰੀ ਰਿਸਰਚ ਕਰਦਾ ਐਂਟਾਰਕਟਿਕਾ ਦੇ ਵਿੱਚ।
Relative humidity, temperature, solar radiation सब मेजर करने के लिए इंस्ट्रूमेंट होता है। और यहाँ पे एक इंस्ट्रूमेंट सेम लगा रखा है।
ਇਹ ਇਸਰੋ ਦੀ ਮਿਸਾਈਲ ਸੀਗੀ।
ये देखो, इसके अंदर वाटर है। प्यासी है चिड़िया, तो चिड़िया आवाज नहीं निकालती। मैं इसको बोल रही हूँ प्लीज थोड़ा सा आवाज निकाल के दिखाना। आप क्या जतिन को थोड़ा सा आवाज निकाल के दिखाना। ये प्यासी चिड़िया, लेकिन चिड़िया को तो मैं थोड़ा सा पानी पिला दूँ। ठीक है, पानी पिला के देखो और पानी पीना है। ठीक है, अब देखिए।
ਇੱਥੇ ਇਹ ਗ੍ਰੇਨੇਡਸ ਵਗੈਰਾ, ਮਿਸਾਈਲਸ ਵਗੈਰਾ ਸੀ ਜਿਹੜੀਆਂ ਡਿਫੈਂਸ 'ਚ ਯੂਜ਼ ਹੁੰਦੀਆਂ। ਉਹ ਤੋਂ ਬਾਅਦ ਇੱਕ ਡੀ ਐਨ ਏ ਦਾ ਸਟਰਕਚਰ ਸੀਗਾ ਇਹ। ਉਹ ਤੋਂ ਬਾਅਦ ਸਾਇੰਸ ਵਾਲੇ ਸੈਕਸ਼ਨ ਤੋਂ ਬਾਅਦ ਅਸੀਂ ਥੋੜ੍ਹਾ ਆਰਟ ਐਂਡ ਕਰਾਫਟ 'ਚ ਆ ਗਏ। ਉਹਨਾਂ ਨੇ ਸਾਰਾ ਐਕਸਪਲੇਨ ਕੀਤਾ ਹੋਇਆ ਸੀਗਾ। ਇਹ ਇਹਨਾਂ ਦਾ ਪਿਊਰੀਫਾਇਰ ਸੀਗਾ। ਇਹ ਇਹਨਾਂ ਨੇ ਲਾਈਕ ਸ਼ੈਂਡਲੀਅਰ ਵਗੈਰਾ, ਇਹ ਇਹਨਾਂ ਨੇ ਆਪਣੇ ਬਣਾਏ ਹੋਏ ਸੀਗੇ ਆਰਟਸ ਦੇ ਥਰੂ ਇਹ ਚੀਜ਼ਾਂ, ਤੇ ਕਾਫੀ ਕਾਫੀ ਕਿਊਟ ਕਿਊਟ ਚੀਜ਼ਾਂ ਸੀਗੀਆਂ ਉੱਥੇ, ਅਸੀਂ ਐਕਸਪਲੋਰ ਕਰ ਰਹੇ ਸੀਗੇ। ਇਹ ਇਹਨਾਂ ਨੇ ਲਾਈਕ ਗੇਮਸ ਸੀਗੀਆਂ ਜੋ ਪੁਰਾਣੀਆਂ, ਕਹਿੰਦੇ ਜੋ ਐਕਸਟਿੰਕਟ ਹੁੰਦੀਆਂ ਜਾ ਰਹੀਆਂ, ਅੱਜ ਕੱਲ੍ਹ ਦੇ ਲੋਕਾਂ ਨੂੰ ਤਾਂ ਇਹਨਾਂ ਦਾ ਪਤਾ ਵੀ ਨਹੀਂ ਹੈਗਾ। ਜਿਹੜੀ ਇਹ ਕ੍ਰੋਸ ਵਾਲੀ ਹੈ, ਇਹ ਮਹਾਭਾਰਤ ਦੇ ਦੌਰਾਨ ਖੇਲੀ ਗਈ ਸੀਗੀ। ਕਾਫੀ ਮਜ਼ਾ ਆਇਆ ਸਾਨੂੰ, ਕਾਫੀ ਇੰਜੋਏ ਕੀਤਾ ਅਸੀਂ। ਕਾਫੀ ਨਈਆਂ ਨਈਆਂ ਨਵੀਆਂ ਨਵੀਆਂ ਚੀਜ਼ਾਂ ਦੇ ਬਾਰੇ ਪਤਾ ਲੱਗਿਆ ਜਿਹਦੇ ਬਾਰੇ ਸਾਨੂੰ ਕੁਛ ਵੀ ਨਹੀਂ ਸੀ ਪਤਾ। ਇਹ ਸੀਗਾ ਉੱਥੇ ਦਾ ਮੈਪ। ਅਸੀਂ ਤਾਂ ਕਾਫੀ ਚੀਜ਼ਾਂ ਗਏ ਨਹੀਂ ਕਿਉਂਕਿ ਸਟੂਡੈਂਟਸ ਹੀ ਅਲਾਊਡ ਸੀਗੇ, ਲੇਕਿਨ ਹੈ ਕਾਫੀ ਬੜਾ ਸੀਗਾ, ਬਟ ਅਸੀਂ ਅਲਾਊਡ ਨਹੀਂ ਸੀਗੇ ਤਾਂ ਅਸੀਂ ਲਿਮਿਟਿਡ ਚੀਜ਼ਾਂ ਹੀ ਦੇਖ ਪਾਏ, ਪਰ ਜਿੰਨੀਆਂ ਵੀ ਚੀਜ਼ਾਂ ਦੇਖ ਪਾਏ ਬਹੁਤ ਹੀ ਵਧੀਆ ਸੀਗੀਆਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, please like, share and subscribe ਕਰ ਦਿਓ ਮੇਰੇ ਚੈਨਲ ਨੂੰ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ।